ਜਾ ਉਧਰ ਨੂੰ ਭਜਾ ਦੇ, ਇੱਧਰ ਮੈਂ ਖੜਾ। ਸੜਕ ਨੂੰ ਭਜਾ ਦੇ ਬਾਈ।
ਪੰਜ।
ਉਧਰ ਲੱਗੇ। ਅਰੇ ਮੋਰਨੀ ਵਾਲੀ ਪਹਿਲਾਂ ਪਾਉਂਦਾ। ਉਧਰ ਨੂੰ ਜਾ, ਉਧਰ ਨੂੰ ਜਾ, ਉਧਰ ਨੂੰ।
ਵੀਡੀਓ।
ਹੈਗਾ ਫਾਲਤੂ ਨਟ ਕੋਈ?
ਹਾਂ, ਸਤਿ ਸ੍ਰੀ ਅਕਾਲ ਜੀ।
ਹੈ ਜਿੱਥੇ ਦੋ ਪਏ ਵੀ ਆ ਉਰੇ ਸਾਰੇ ਦੋ ਦੋ ਇੱਧਰ।
ਅੱਜ ਆਏ ਜੀ ਟਰਾਲਾ ਦੇਖਿਆ ਜੀ। ਅਮਨਿੰਦਰ ਤੇ ਤੇਲ ਲੱਗੇ ਹੋਏ ਆ।
ਤੇਰੇ ਕੋਲ ਆਹ ਕੱਢ ਲਾ ਫਿਰ ਇੱਕ।
ਗੁੱਡ ਲੱਕ ਬਿੱਡ ਕਸ ਕੇ ਖੜੇ
ਹੋਰ ਕਿਹੜੇ ਦੋ ਦੋ ਆ? ਆ ਪੰਚ ਬਣ ਇੱਧਰ ਸਾਰਿਆਂ ਦੇ ਦੋ ਦੋ ਆ ਦੇਖੀ।
ਸਭ ਦੇ ਦੋ ਦੋ ਆ।
ਲਾ ਤੇ ਬਾਈ।
ਇੱਕ ਇੱਕ ਕਈ ਤਾਂ ਹੈ ਨਹੀਂ, ਇਹਦਾ ਹੈ ਨਹੀਂ ਨਾ ਤਾਂ ਨਾ ਇੱਕ ਆ।
ਇੱਕ ਇੱਕ ਆ ਬਾਈ ਇੱਧਰ। ਉਹਨੂੰ ਦੋ ਆ।
ਇੱਕ ਦੇ ਦੇਊਗੇ ਲਿਆ। ਉਰੇ ਜ਼ਰੂਰੀ ਆ ਸਾਈਡ ਪਰ ਤਾਂ ਇੱਕ ਇੱਕ ਵੀ ਚੱਲ ਜੂਗਾ।
ਉਰੇ ਵੀ ਚਾਹੀਦਾ ਇੱਕ।
ਇੱਕ
ਟੋਪੀ ਨਹੀਂ ਹੈਗੀ ਵੀਰੇ ਕੋਲ ਹੈਗੀ।
ਕਰ ਦੂੰਗਾ।
ਪੂਰਾ ਜ਼ਰੂਰੀ ਹੈ ਇੱਕ। ਹੈਗੀ ਟੋਪੀ ਹੈਗੀ ਵੀਰੇ।
ਟੋਪੀ ਮੇਰੇ ਕੋਲ ਆ ਇੱਕ। ਦੇਖ ਕੇ ਪਾਇਓ ਜਿੱਥੇ ਲੋੜ ਆ ਰੁਕੀ ਮੈਂ ਆਉਂਦਾ ਤੁਹਾਨੂੰ।
ਬਾਕੀ ਟਰਾਲੇ 'ਚ ਕੋਈ ਘਾਟ ਵਾਧ ਤਾਂ ਹੈ ਨਹੀਂ ਹਨਾ ਹੁਣ ਵੀਰੇ?
ਹੈਂ
ਟਰਾਲੇ 'ਚ ਕੋਈ ਘਾਟ ਵਾਧ ਨਹੀਂ ਹੈਗੀ।
ਘਾਟ ਵਾਸਤਾ ਜੇ ਪੂਰੀ ਹੋਣੀ ਆ।
ਅਰੇ ਸਟਿੱਕਰ ਲੱਗਣੇ ਇਹਨੂੰ।
ਸਟਿੱਕਰ ਲੱਗਣੇ ਆ ਜੀ ਇਹਨੂੰ।
ਅਜੇ ਇਹਦੀ ਸਤਿ ਸ੍ਰੀ ਅਕਾਲ ਜੀ।
ਸਟਿੱਕਰ ਲੱਗਣੇ, ਟਾਇਰ ਪੈਣੇ ਆ।
ਅਜੇ ਟਾਇਰ ਟਾਇਰਾਂ ਦਾ ਇੱਕ ਜੋੜਾ ਦਾ ਪਿਆ ਬਾਈ, ਇੱਕ ਹੋਰ ਪਾਉਣਾ। ਬਾਕੀ ਸਟਿੱਕਰ ਰਹਿੰਦੇ ਆ।
ਕਿੰਨੇ ਨਟ ਘਟ ਗਏ?
ਆਹ ਜਗ੍ਹਾ ਛੱਡੀ ਹੈ।
ਕਿੰਨੇ ਨਟ ਘਟ ਗਏ?
ਲੈ ਲੂੰਗੇ ਚਾਰ ਪੰਜ ਕੁ ਚਾਹੀਦੇ ਨਾ ਥੋੜਾ
ਉੱਥੇ ਉਹਦੇ ਹੋਣੇ ਆਪਣੇ ਪੁਰਾਣੇ ਪੁਰਾਣੇ ਬੈੱਡ ਵਾਲੇ।
ਹੈ।
ਫਲਾਣੇ
ਆਦੇ ਚ ਲਿਆ ਦੇ ਫਿਰ ਜਾ ਕੇ
ਉਹ ਉੱਥੇ ਪਏ ਨੇ
ਉਹ ਜਿਹੜਾ ਜਿਹੇ ਨਟ ਜੇ ਪਏ ਉਹਦੇ ਚੋਂ ਲਿਆ।
ਲਿਆ ਦੇ, ਇਹਨਾਂ ਨੂੰ ਕੀ ਪਤਾ।
ਪੁਰਾਣੇ ਗੁੱਡ ਵਾਲੇ।
ਆ ਜਾ ਕਾਕੇ ਦੇ।
ਹਾਂਜੀ
ਉਹ ਕਾਕੇ।
ਉਰੇ ਉਰੇ ਚੱਲ ਜੂਗਾ।
ਜੀ। ਹੁਣ ਲੱਗਾ ਲੱਗੇ ਪਏ ਜੀ ਹੁਣ ਨਾਟਕ ਕਸਣ। ਤਿੰਨ ਚਾਰ ਹੀ ਨੇ। ਕਿੰਨੇ ਬੰਦੇ ਆਪਣੇ? ਇੱਕ, ਦੋ, ਤਿੰਨ ਤੇ ਚੌਥਾ ਆਉਣਾ ਵੀਰੇ ਅਮਨ ਵੀਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪੰਚ ਸਾਹਿਬ ਪੰਚ ਕਿੱਥੇ ਨੂੰ ਗਿਆ ਵਾ ਬਾਪੂ ਤੇਰਾ?
ਸਟਿੱਕਰ ਲੱਗਾ ਲੱਗੇ ਹੈ ਵੀਰੇ। ਬਾਪੂ ਹਜੂਰ ਸਾਹਿਬ ਨੂੰ।
ਕਾਹਦਾ ਗਏ ਮੁੜ ਕੇ ਨਹੀਂ ਆਉਣਾ ਆਏ ਜੀ।
ਪਹਿਲੀ ਤਰੀਕ ਤੇ ਗਏ ਆ।
ਅੱਜ ਕਿੰਨੀ ਹੋ ਗਈ? ਪੰਜ।
ਅੱਜ ਚਾਰ, ਚਾਰ ਵੀ ਕਾਹਨੂੰ, ਪੰਜ।
ਲੰਗਰ ਲਾਉਣਾ ਉੱਥੇ? ਲੰਗਰ ਲਾਉਣਾ ਕਾਹਦਾ?
ਹਾਂਜੀ। ਪਤਾ ਨਹੀਂ ਬ੍ਰੈਡਾਂ ਦਾ ਲਾਉਣ ਨੂੰ ਕਹਿੰਦੇ ਆ।
ਅੱਛਾ, ਕਿੰਨੇ ਬੰਦੇ ਗਏ ਵੇ?
ਕਿੰਨੇ ਬੰਦੇ ਹੈਗੇ ਤਾਂ ਅੱਠ ਨੌ ਗਏ ਨੇ।
ਮਹਿੰਦਰਾ ਚ ਗਏ ਵੇ ਨਾ ਪਿਕਅਪ ਹੈ।
ਹੂੰ ਹਾਂਜੀ।
ਭਾਂਡੇ ਭੁੰਡੇ ਹੋਰ ਤੇ ਲੈ ਗਏ?
ਭਾਂਡੇ ਭੁੰਡੇ ਆ ਨਾ ਜੀ, ਉੱਥੇ ਹੀ ਲਾਉਂਗੇ ਉਹ।
ਭਾਂਡੇ ਕਿੱਥੇ ਮਿਲ ਜੂਗਾ? ਗੁਰਦੁਆਰੇ ਚੋਂ ਹੈ। ਠੀਕ ਆ। ਤੇ ਆਹੋ ਇੰਨੀ ਦੂਰ ਤਾਂ ਫਿਰ ਬੰਦੇ ਔਖੇ ਪੈਣੇ ਤੇ ਜੇ ਭਾਂਡੇ ਲੱਖ ਦਿੰਦੇ ਨਹੀਂ।
ਹੂੰ ਫਿਰ ਪੁੱਜਣਾ ਵੀ ਚਾਰ ਦਿਨ ਆ ਜੇ ਤਾਂ ਭਾਂਡੇ ਕਿੱਥੇ ਉਧਰ ਉਧਰ ਕਰਦੇ।
ਰਸਤੇ 'ਚ ਜਿੱਥੇ ਠਹਿਰੇ ਆ, ਉੱਥੇ ਫਿਰ ਆਪੇ ਬਣਾਏ ਉੱਥੇ ਵੀ ਲੰਗਰ?
ਹਾਂਜੀ, ਉੱਥੇ ਗੁਰਦੁਆਰੇ ਚ ਲੰਘੇ ਤੇ ਲੰਗਰ ਖਾਣ ਚਾਹ ਚੂ।
ਕਿਹੜੇ ਗੁਰਦੁਆਰੇ 'ਚ ਰਹੇ ਰਸਤੇ 'ਚ?
ਉੱਧਰ ਦਿੱਲੀ ਦੁੱਲੀ, ਇੱਧਰ ਇੱਕ ਗੁਰਦੁਆਰਾ ਹੋਰ ਆ ਤਾ ਤਾਜ ਮਹਿਲ ਚ ਆਗਰੇ ਕੋ।
ਆਗਰਾ। ਆਗਰਾ ਦਿੱਲੀ ਦੇ ਬਾਹਰ ਪੈਂਦਾ ਆਗਰਾ।
ਉਹ ਜੀ
ਟਰਾਲੇ ਦੀ ਜ਼ਿੰਦਗੀ ਬਣ ਗਈ।
ਹੂੰ, ਅਜੇ ਸਟicker ਲੱਗਣੇ ਆ।
ਸਟicker ਲੱਗਣੇ ਆ, ਫਿਰ ਹੋਰ ਝਾਂਕਣਾ।
ਨਵਾਂ ਬਣ ਗਿਆ ਬਸ।
ਹੂੰ।
ਜੋੜਾ ਰਹਿ ਗਿਆ, ਇੱਕ ਜੋੜਾ ਲੱਗਿਆ ਵਾ ਟਾਇਰਾਂ ਦਾ, ਇੱਕ ਜੋੜਾ ਹੋਰ ਲਵਾ ਦੇਣਾ, ਐਨ ਬਣ ਜਾਣੀ ਨਵਾਂ।
ਹੂੰ। ਬ੍ਰਾਂਡ ਬਣ ਜਾਣਾ ਹੈ।
ਬੈਰਿੰਗ ਬੂਰਿੰਗ ਵੀ ਪਵਾਤੇ ਨਵੇਂ, ਇਹਦੀਆਂ ਬਾ- ਉਹ ਆਪਣੀਆਂ ਅਹ ਜਿੰਨੇ ਉਹ ਤੇ ਬੈਰਿੰਗ ਦੇ ਵਿੱਚ ਸੀਲਾਂ ਸੂਲਾਂ ਵੀ ਨਵੀਆਂ ਪਵਾਤੀਆਂ, ਬੈਰਿੰਗ ਵੀ ਨਵੇਂ ਪੈ ਗਏ, ਸਾਰਾ ਕੁਝ ਨਵਾਂ ਹੋ ਗਿਆ ਹੁਣ ਇਹਦਾ।
ਆਲਾ ਸਾਲ ਤਾਂ ਇੱਪੋ ਹੀ ਲੱਗਿਆ ਗਾ। ਬਾਕੀ ਆਲਾ ਸਾਲ ਤਾਂ ਇੱਪੋ ਹੀ ਲੱਗਿਆ ਹੈ।
ਗਰੀਸ ਗਰੂਸ ਵੀ ਹੋ ਗਿਆ ਸਾਰੇ ਨੂੰ ਹੈ।
ਆਲਾ ਸਾਲ ਤਾਂ ਇੱਪੋ ਹੀ ਲੱਗਿਆ ਲੱਗਦਾ।
ਹੈਪੀ ਲੱਗਿਆ ਰਿਹਾ।
ਨਾ, ਮੈਂ ਕਿਹਾ ਸਾਲ ਇੱਪੋ ਹੀ ਲੱਗਿਆ ਇਹਦੇ ਪਾ।
ਹਾਂ, ਮੈਂ ਤਾਂ ਆਪ ਆਸਦਾ ਤਾ ਉਹਨੂੰ ਦੁਕਾਨ ਵਾਲੇ ਨੂੰ, ਮੈਂ ਕਿਹਾ ਚੌਵੀ ਦਾ ਖੜਾਇਆ ਵਾ, ਪੱਚੀ ਚ ਦਿੱਤਾ ਦਾ ਟਰਾਲਾ।
ਹੂੰ। ਹੂੰ।
ਪਰ ਅਸੀਂ ਤੰਗ ਨਹੀਂ ਕਰਿਆ ਉਹਨੂੰ। ਉਹ ਕਹਿੰਦਾ ਬਸ ਤੰਗ ਨਾ ਕਰ, ਕਹਿੰਦਾ ਹਾਂ ਨੀਚੇ ਉਹਨਾਂ ਕੰਮ ਕਰਨਾ ਕਹਿੰਦਾ।
ਤਸੱਲੀ ਕਾ ਕਰ ਗਏ ਕੰਮ।
ਦੇਖ ਲੈ ਡੌਨ ਬਾਬੇ ਦਾ ਲੰਗਰ ਕਰਤਾ ਉੱਤੇ ਚਾਰ ਪੰਜ ਦਿਨ ਪਹਿਲਾਂ ਦਿੱਤਾ ਤਾਂ ਪਤਾ ਹਫਤਾ ਆਪਣਾ ਡੌਨ ਬਾਬੇ ਵਾਲਾ ਸੱਚੀ ਨਗਰ ਕੀਰਤਨ ਲੰਗਰ ਨੂੰ, ਨਗਰ ਕੀਰਤਨ ਨੂੰ ਦਿੱਤਾ ਤਾਂ ਚਾਰ ਪੰਜ ਦਿਨ ਪਹਿਲਾਂ ਉੱਤੇ।
ਹੂੰ। ਨਗਰ ਕੀਰਤਨ ਹਜੇ ਤਿਆਰ ਹੁੰਦਾ ਦਾ।
ਦੋ ਮਹੀਨੇ ਲੱਗ ਗਏ ਮਤਲਬ। ਉਹਦੇ ਪਰ ਕੰਮ ਯਾਰ ਬਹੁਤ ਆ ਉਹਦੇ ਕੋਲ, ਵਰਕਸ਼ਾਪ ਵਾਲੇ ਕੋਲ। ਉਹ ਤਾਂ ਕਹਿੰਦਾ, ਉਹ ਕਹਿੰਦਾ ਵੀ ਟਾਈਮ ਮੇਰੇ ਪਾ ਵੀ ਘੱਟ ਆ, ਵੀ ਜੇ ਤਾਂ ਖੜਾ ਸਕਦੇ ਆ ਟਾਈਮ ਨਾਲ ਵੀ ਇਹ ਸਾਰ ਲਓਗੇ।
ਹੂੰ। ਤਾਂ ਤਾਂ ਦੇਖ ਲਿਓ ਕਿ।
ਤੇ ਜਿੱਦਾਂ ਸਰੀ ਗਿਆ, ਜਿੱਦਾਂ ਕਿਹੜੇ ਕੰਮ ਤਾਂ ਕੋਈ ਕਣਕ ਤੋਂ ਬਾਅਦ ਤੇ ਸਰੀ ਜੀਰੀ ਤੇ ਬਾਅਦ
ਹੂੰ। ਜੀ ਜੀਰੀ ਫਿਰ ਜੀਰੀ ਦਾ ਕੰਮ ਮੁੱਕ ਲਿਆ ਤਾਂ ਫਿਰ
ਇਹਦੇ ਵੀ ਟਾਇਰ ਨਿਕਲ ਗਏ ਨੇ।
ਹੈ
ਗੰਨ- ਗੰਨੇ ਦੇ ਟਾਈਮ
ਟਾਇਰ ਤੇ ਬਾਈ ਜਿਹੜੇ ਉਹ ਨਿਕਲ ਗਏ ਤੇ।
ਕਿਹੜੇ? ਨਹੀਂ ਨਹੀਂ, ਉਹ ਤਾਂ ਸਾਹਿਬਜੋਤ ਵਾਲੇ ਦੇ ਨਿਕਲੇ ਤੇ।
ਗੰਨੇ ਗੰਨੇ ਦੇ ਟਾਈਮ ਨੂੰ ਦੇ ਦਾਂਗੇ।
ਨਹੀਂ ਨਹੀਂ, ਉਹ ਜਦ ਹਿੱਸਾ ਖੁੱਲ ਗਿਆ ਤਾਂ ਕਿਆ ਕਹਿੰਦਾ ਜਦ ਤਾਂ ਜੀਰੀ ਉਹ ਲੱਦੀ ਵੀ ਤੀ, ਮੈਂ ਕਹਿੰਦਾ
ਹੂੰ। ਹੂੰ।
ਪਿੱਛੇ ਹੀ ਰਹਿ ਗਿਆ ਤਾਂ ਉਹ। ਉਹ ਵੀ ਉਹਨੇ ਕਰਾਤਾ ਪਹਿਲਾਂ ਜਦ ਲੱਤਾ ਤਾਂ ਨਾ ਕਿਸੇ ਤੇ, ਉਹ ਫਿਰ ਅਗਲੇ ਨੇ ਕੱਚਾ ਕੰਮ ਕਰਾਇਆ ਵਾ ਤਾਂ। ਇਹਦੇ ਦੇਖ ਆਪਣੇ ਵਾਲੇ ਦੇ ਥੱਲੇ ਇੰਨਾ ਲੋਹਾ
ਹੂੰ। ਥੱਲੇ ਤਾਂ ਬਹੁਤ ਕੁਝ ਹੁਣ ਤਾਂ ਨ- ਉਹ ਹੋਰ ਬਹੁਤ ਸਾਰੀ ਚੀਜ਼ਾਂ ਲਾਤੀ ਨਵੀਆਂ। ਆਹ ਲਾ ਤਾਂ ਇੱਕ ਤਾਂ ਬਾਕੀ ਥੱਲੇ ਜਿਹੜੇ ਵੈਲਡਿੰਗ ਬੁਲਡਿੰਗ ਕਰੀ ਆ, ਉਹਨਾਂ ਨੇ ਡਬਲ ਕਰੀ ਆ।
ਥੱਲੇ ਬਹੁਤ ਲੋਹਾ, ਇਹਨੂੰ ਠੋਸ ਲੱਗਿਆ। ਆ ਵੈਲਡਿੰਗ ਕਰਕੇ ਸਫਾਈ ਕਰਤੀ ਨਾਲ ਨਾਲ ਜਮਾ।
ਬਾਕੀ ਇੱਕ ਇਹਨੂੰ ਟੂਲ ਨਵਾਂ ਲੱਗਿਆ ਹਨਾ ਵੀਰੇ?
ਅੱਛਾ, ਉਹ ਵੀ ਦੇਖਣਾ
ਤੂੰ ਚ ਤੂੰ ਚੋਂ ਬੈਰਿੰਗ ਪਏ ਪੁਰਾਣੇ ਕੱਢੀ।
ਅੱਛਾ। ਬੈਰਿੰਗ ਕੱਢੀ ਟੂਲ ਮਾ ਤੇ ਯਾਰ।
ਆ ਕੱਢ ਦੇ ਲਫਾਫਾ।
ਬਾਕੀ ਸਾਰੇ ਸੰਦ ਨੂੰ ਇੱਕੇ ਇੱਕੇ ਰੰਗ ਹੋਇਆ ਹੋਇਆ, ਸਾਰੇ ਸੰਦ ਨੂੰ ਇੱਕੇ ਰੰਗ ਹੋਇਆ ਹੋਇਆ।
ਹੈ ਇਹਨੂੰ ਛੱਡ ਕੇ
ਇਹਨੂੰ ਛੱਡ ਕੇ, ਰੂਟਾ ਵੀਟਰ ਨੂੰ ਛੱਡ ਕੇ।
ਇਹ ਵੀ ਆਪਾਂ ਨੇ ਕਿਸੇ ਕਿਸੇ ਨੇ ਲੱਤਾ ਦਾ ਡੈਡੀ ਵਰਗੇ ਦਾ ਬੱਸ ਚੱਲਦਾ, ਇਹਨੂੰ ਵੀ ਨੀਲਾ ਕਰਾ ਦੇਣਾ। ਨੀਲਾ ਨੀਲਾ ਕਰਾਉਣਾ ਹੀ ਕਹਿੰਦਾ ਟਰੈਕਟਰ ਨਾਲ ਤਾਂ ਮੰਨੇ ਹੀ ਨਹੀਂ। ਮੈਂ ਤਾਂ ਕਿਹਾ ਟਰਾਲੇ ਨੂੰ ਹੋਰ ਕਰਾ ਦਿੰਦੇ ਆ। ਮੈਂ ਕਿਹਾ ਬਾਈ ਵੀ ਤਾਂ ਨੀਲਾ ਹੀ ਹੋਇਆ ਵਾ ਟਰਾਲੇ ਨੂੰ।
ਚੱਲ ਵਧੀਆ, ਇੱਕ ਵਧੀਆ ਇਹਨੇ ਵੀ ਟਰਾ- ਨੀਲਾ ਹੀ ਹੋ ਗਿਆ।
ਕਹਿੰਦਾ ਟਰੈਕਟਰ ਨੀਲਾ ਆਪਣਾ, ਕਹਿੰਦਾ ਟਰੈਕਟਰ ਦੇ ਨਾਲ ਦਾ ਹੀ ਕਰਾਉਣਾ।
ਹੂੰ
ਬਾਈ ਅੱਜ ਧੁੱਪ ਨਿਕਲੀ ਆ, ਦੇਖ ਲਓ,
ਹੂੰ, ਬਸ ਇੱਕ ਗੱਲ ਨਿਕਲੀ ਦੀ ਚੱਜ ਵਧੀਆ।
ਅੱਜ ਧੁੱਪ ਨਿਕਲੀ ਆ। ਪੰਚ ਨੇ ਫੋਨ ਚੱਕ ਲਿਆ ਬਲੌਗ ਬਣਾਉਣ ਵਾਸਤੇ, ਧੁੱਪ ਨਿਕਲੀ ਆ। ਆ ਨਟ ਗਲਤ ਚੜਾਇਆ ਵਾ ਲੱਗਦਾ ਮੈਨੂੰ ਪਹਿਲਾਂ
ਬਾਕੀ ਸਾਰੇ ਸੰਦ ਨੂੰ ਤਾਂ ਨੀਲਾ ਹੀ ਰੰਗ ਹੋਇਆ ਹੋਇਆ, ਰੂਟਾ ਵੀਟਰ ਰਹਿ ਗਿਆ।
ਨਟ ਨਾ ਗਲਤ ਚੜੀ ਤੀ ਬਈ। ਉਹਦਾ ਚੈਨਲ ਬਾਈ ਕਰੋ ਸਬਸਕ੍ਰਾਈਬ, ਇਹਨੇ ਨਵੀਆਂ ਨਵੀਆਂ ਚੀਜ਼ਾਂ ਦਿਖਾਉਣੀਆਂ ਤੁਹਾਨੂੰ। ਇਹਨੇ ਸਾਰਿਆਂ ਸਾਰੀ ਮਾਲਾਂ ਦਿਖਾ ਦੇ ਕਰਨੀ ਇਹਨੇ।
ਜੇ ਜ਼ਿਆਦਾ ਜ਼ੋਰ ਨਟਾਂ 'ਤੇ ਜ਼ਿਆਦਾ ਜ਼ੋਰ ਮਾਰਦੇ ਆ ਨਾ, ਸਲਿੱਪ ਹੋ ਜਾਂਦੇ।
ਹੂੰ ਦੇਖ ਕੇ ਮਾਰੀ ਜਾਂਦਾ ਜ਼ੋਰ, ਤਿਲਕ ਜਾਂਦੀ ਆ ਨਾ ਚਾਬੀ।
ਜਿਹੜੀ ਇਹਦੀ ਨਟ ਦੀ ਗਰਾਰੀ ਉਹ ਪੂਰੀ ਜਾਂਦੀ ਆ।
ਫਾਨਾ ਤੱਕ ਨਹੀਂ ਘੱਟ ਤਿਲਕਦਾ ਹੁੰਦਾ ਇਹ, ਚਾਬੀ ਆ ਤਿਲਕਦੀ ਆ।
ਚਾਬੀ ਨਹੀਂ।
ਸਾਫ ਹੋਣੇ ਵਾਲੇ ਆ ਨਾ ਇਹ ਨਟ।
ਹੂੰ
ਡੀਜ਼ਲ ਚ ਡੀਜ਼ਲ ਪਿਆ ਤਾਂ ਉੱਥੇ ਡੀਜ਼ਲ ਸੁੱਟ ਦੇਣੇ ਤੇ ਯਾਰ।
ਜੇ ਇਹਨਾਂ ਨੂੰ ਮਾੜਾ ਜਿਹਾ ਡੀਜ਼ਲ ਤੇ ਰੱਖਣਾ ਤੇ ਫੇਰ
ਇਹ ਦੱਸਾਂ ਕਿਆ ਏ, ਨਟ ਤਾਂ ਨਵੇਂ ਆ ਹੁਣੇ ਬਿੱਟਰਾ ਲੱਤੇ ਤੇ ਇਹ ਉਹਦੇ ਪਾ ਮੀਂਹ ਮੂੰਹ ਚ ਬਾਹਰ ਪਏ ਰਹੇ ਨਾ,
ਹੂੰ ਜੰਗ ਲੱਗ ਗਈ ਥੋੜੀ ਜਿਹੀ ਹੈ।
ਸਾਫ ਹੋ ਜਾਂਦੀ ਹੈ ਤਾਂ ਡੀਜ਼ਲ ਚ ਰੱਖੇ ਤੇ।
ਇੱਧਰ ਨਵੇਂ ਬੰਦੇ ਵੀ ਮਿਲਾ ਦੇ ਪਿੱਛੇ ਖੜੇ ਕਰੇ।
ਨਵੇਂ ਬੰਦੇ ਹੈ
ਇੱਥੇ ਤੇ ਟੀਮ ਵਾਕਮੈਨ ਦੀ ਟੀਮ ਬਾਈ
ਸਾਡੇ ਕੇ ਕੰਮ ਕਰਾਉਣਾ ਆਏ ਤੇ ਵੀਡਰ ਖਾਣਾ ਹੈ। ਬਾਕੀ ਟਰਾਲ ਟਰਾਲਾ ਐਨ ਸਿਰਾ ਹੋਇਆ ਪਿਆ। ਮੇਰੇ ਖਾਣੀ ਗੱਡ ਨਟ ਨੂਟ ਸਾਰੇ ਨਵੇਂ ਪਏ ਇਹਦੇ। ਬਾਕੀ ਇੱਕ ਸਟicker ਲੱਗਣੇ ਰਹਿ ਗਏ। ਬਾਕੀ ਫਿਰ ਟਰਾਲੇ ਦੀ ਵੀ ਜ਼ਿੰਦਗੀ ਬਣ ਜਾਣੀ। ਟਾਕੀਆਂ ਹੁਣ ਐਤਕੀ ਦੋ ਰਖਾ ਦੀਆਂ ਇਹਦੀਆਂ।
ਆ ਵੀ ਦੱਸਦੇ ਓਏ, ਉੱਪਰ ਰਹਿ ਗਿਆ ਨਾ।
ਆਹ ਰਹਿ ਗਏ ਬਸ ਉੱਪਰਲੇ ਦੋ ਰਹਿ ਗਏ।
ਮੈਨੂੰ ਦੂਰ ਤੋਂ ਦੇਖਣਾ ਬੜਾ ਲੱਗੀ ਜਾਂਦਾ ਟਰਾਲਾ, ਟਰਾਲਾ ਬੜਾ ਲੱਗੀ ਜਾਂਦਾ ਮੈਨੂੰ ਤਾਂ। ਬਾਕੀ ਹੁਣ ਲੱਗੇ ਹੋਏ ਆ, ਹੁਣ ਡਾਲਾ ਲਾ ਕੇ ਹਟੇ ਦੇ ਮੁੰਡੇ ਚੋਬਰ ਮਾਲਾ ਦੀ ਧਰਤੀ ਦੇ।
ਬਾਕੀ ਇਹ ਪਿੱਛੇ ਦਾ ਕੋਈ ਸਟਿੱਕਰ ਸਟਾਕਰ ਲੱਗਣਾ ਨਹੀਂ, ਇੱਕ ਅੱਧਾ ਹੀ ਲੱਗਣਾ ਉਰੇ। ਬਾਕੀ ਉਰੇ ਭੋਜੇ ਮਾਜਰੇ ਦੇ ਕਰਵਾਇਆ ਤਾ ਜੀ। ਨੰਬਰ ਹੈਗਾ ਚੁਰਾਨਵੇਂ ਸਤਾਰਾਂ ਜ਼ੀਰੋ ਨੌ ਬਾਨਵੇਂ ਜ਼ੀਰੋ ਛੱਤੀ। ਬਲੋ ਹੋਰਨ ਹੈ। ਸਰਬੱਤ ਦਾ ਭਲਾ।
ਡੈਮਡ।
ਜਿਹਨੇ ਟਰਾਲਾ ਟਰੂਲਾ ਤਿਆਰ ਕਰਾਉਣਾ ਜੀ, ਉਰੇ ਤੋਂ ਕਰਾ ਲਿਓ, ਭੋਜੇ ਮਾਜਰੇ ਦੇ ਜੀ।
ਪੰਚ ਨੇ ਕੱਢ ਲਏ।
ਅੱਜ ਘੋੜੇ ਐਂਡ ਚਿੱਟਾ ਨੁਕਰਾ ਐਂਡ ਬਲੈਕ, ਕਿਆ ਕਹਿੰਦੇ ਤੇ ਨੀਲੀ ਚੰਪੀ।
ਨੀਲੀ ਚੰਪ।
ਚੋਬਰ ਕੱਲਾ ਹੀ ਆ ਸੂਰਮਾ। ਅੱਜ ਮੈਂ ਹੀਰੇ ਤੇ ਬੈਠਣਾ ਜੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਆ ਗਿਆ, ਉਹ ਦੇਖੋ ਚੋਬਰ। ਦੇਖੀ ਇਹਨੇ ਹੌਲੀ ਹੌਲੀ ਉਤਰ ਕੇ ਪਹਿਲਾਂ ਖੱਬਲ ਖਾਣਾ, ਐ ਵੀ ਮੈਂ ਤਾਂ ਕੁਝ ਕਰਦਾ ਹੀ ਨਹੀਂ। ਬਾਅਦ ਵਿੱਚ ਹੌਲੀ ਹੌਲੀ ਦੇਖੀ ਉਧਰ ਖੱਬਲ ਖਾਣਾ, ਫਿਰ ਥੱਲੇ ਉਹ ਦੇਖ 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 ਦੇਖ, ਉਧਰ ਉਧਰ ਫੋਕਸ ਕਰੋ, ਦੇਖ ਦੇਖ। ਉਹਨੂੰ ਐ ਕਿਹੜਾ ਕਿਸੇ ਨੇ ਦੇਖਿਆ ਮੈਨੂੰ। ਚੈਂਪੀਅਨ ਤੱਕ ਚੈਂਪੀਅਨਸ਼ਿਪ ਅੱਜ ਪੂਰਾ ਖੁਸ਼ ਹੋਇਆ ਪਿਆ, ਅੱਜ ਸ਼ਾਇਦ ਮੇਰਾ ਨਹੀਂ ਹੈਗਾ।
ਉਹ ਦੇ।
ਦੇਖੀ ਨਾ ਕਿੱਥੇ ਗਿਆ, ਮੁੜ ਕੇ ਆਉਂਗਾ। ਸਹੀ ਅੱਜ ਪਰਾਂ ਹੋ ਜਾ, ਪਰਾਂ ਹੋ ਜਾ, ਤੇ ਟੋਪੀ ਜੇ ਤੈਨੂੰ ਮੈਂ ਤੈਨੂੰ ਮੈਂ ਕਹਿੰਦਾ ਹੱਥ ਖੜਾ ਕਰਕੇ ਤਾਂ ਵੱਜੂਗਾ ਕਿਸੇ ਦੇ। ਇਹਨੂੰ ਸਾਲਾ ਹੁੰਦਾ ਹੀ। ਜਾ ਉਧਰ ਨੂੰ ਭਜਾ ਦੇ, ਇੱਧਰ ਮੈਂ ਖੜਾ। ਸੜਕ ਕਣੀ ਨੂੰ ਭਜਾ ਦੇ ਬਾਈ।
ਪੰਚ।
ਉਧਰ ਲੱਗੇ ਅਰੇ ਮੋਰਨੀ ਵਾਲੀ ਪਹਿਲਾਂ ਮੰਨਦਾ। ਉਧਰ ਨੂੰ ਜਾ, ਉਧਰ ਨੂੰ ਜਾ, ਉਧਰ। ਘੋੜੀ ਕੋਲ ਨਾ ਜਾਣ ਦੀ ਬਸ।
ਭਾਈ ਪੰਚ ਪੂਰਾ ਥੱਕ ਗਿਆ ਹੀਰੇ ਨੂੰ ਨਠਾ- ਉਹਨੂੰ ਸ਼ਹਿਜ਼ਾਦੇ ਨੂੰ ਨਠਾ ਨਠਾ ਕੇ।
ਆ ਜਾ ਨਾ ਆਵੇ, ਮੁੜ ਜਾਣਾ। ਹੁਣ ਆਉਂਗਾ। ਇਹਨੂੰ ਮੜ ਜਾ, ਹਲਾ ਫੋਟੋ ਖਿੱਚ ਲੈ ਜੇ ਖਿੱਚ ਹੁੰਦੀ।